ਦੇਖ ਲਓ ਇਹਨਾਂ ਚੋਰਾਂ ਦੇ ਬੁਲੰਦ ਹੌਸਲੇ, ਸ਼ਰੇਆਮ ਲੈ ਗਿਆ ਘਰ ਦੇ ਵਿੱਚੋਂ ਚੋਰੀ ਕਰਕੇ। ਨਾ ਕਿਸੇ ਪੁਲਿਸ ਦਾ ਡਰ ਅਤੇ ਨਾ ਹੀ ਕਿਸੇ ਮਕਾਨ ਮਾਲਕ ਦਾ। ਦੇਖ ਲਓ ਵੀਡੀਓ ਤੇ ਹੋ ਜਾਵੋ ਸਾਵਧਾਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਜੀ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਆਏ ਦਿਨ ਐਸੀਆਂ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਜਿਨ੍ਹਾਂ ਦੇ ਵਿੱਚ ਚੋਰ ਬੁਲੰਦ ਹੌਸਲਿਆਂ ਦੇ ਨਾਲ ਚੋਰੀਆਂ ਕਰਦੇ ਹੋਏ ਦਿਖਾਈ ਦੇ ਜਾਂਦੇ ਨੇ। ਪਹਿਲਾਂ ਚੋਰੀਆਂ ਕਹਿੰਦੇ ਹੁੰਦੇ ਸੀ ਕਿ ਰਾਤ ਬਰਾਤ ਨੂੰ ਹੁੰਦੀਆਂ ਸੀ, ਪਰ ਅੱਜ ਕੱਲ ਦਾ ਸਮਾਂ ਬਹੁਤ ਮਾੜਾ ਆ ਗਿਆ ਅਤੇ ਇਹ ਚੋਰ ਹੁਣ ਰਾਤ ਦੀ ਬਜਾਏ ਦਿਨੇ ਜ਼ਿਆਦਾ ਚੋਰੀਆਂ ਕਰਦੇ ਨੇ। ਉੱਥੋਂ ਚੋਰੀ ਕਰਕੇ ਲੈ ਜਾਂਦੇ ਨੇ ਜਿੱਥੇ ਆਵਾਜਾਈ ਹੁੰਦੀ ਹੈ ਅਤੇ ਘਰਾਂ ਦੇ ਵਿੱਚ ਲੋਕ ਵੀ ਹੁੰਦੇ ਨੇ। ਇਸੇ ਤਰ੍ਹਾਂ ਦੀ ਇੱਕ ਵੀਡੀਓ ਸੰਗਰੂਰ ਤੋਂ ਸਾਹਮਣੇ ਆਈ ਹੈ। ਸੰਗਰੂਰ ਤੋਂ ਜਦੋਂ ਆਪਾਂ ਬਰਨਾਲੇ ਵੱਲ ਜਾਂਦੇ ਹਾਂ, ਪੁਲਿਸ ਲਾਈਨ ਦੇ ਨਾਲ ਹੀ ਫੱਗੂ ਵਾਲਾ ਪੈਂਦਾ, ਉਸ ਦੇ ਨਾਲ ਇੱਕ ਕਲੋਨੀ ਹੈ, ਉੱਥੋਂ ਇਹ ਸ਼ਰੇਆਮ ਚੋਰੀ ਕਰਕੇ ਲੈ ਗਿਆ। ਚੋਰੀ ਕਾਹਦੀ ਕਰੀ? ਨਾਲ ਇੱਕ ਬੱਚੇ ਨੂੰ ਲੈ ਕੇ ਆਇਆ, ਮੋਟਰਸਾਈਕਲ ਦੇ ਉੱਪਰ ਬਿਠਾ ਕੇ, ਪਟਕਾ ਬੰਨਿਆ ਹੋਇਆ ਤੁਸੀਂ ਦੇਖ ਰਹੇ ਹੋ। ਘਰ ਦੇ ਵਿੱਚੋਂ ਆਉਂਦਾ ਤੇ ਘਰ ਦੇ ਵਿੱਚ ਜਿਵੇਂ ਬੁੜੀਆਂ ਕਣਕ ਸੁੱਕਣੀ ਪਾ ਦਿੰਦੀਆਂ ਹੁੰਦੀਆਂ ਨੇ ਮੰਜੇ ਵਗੈਰਾ ਤੇ, ਉਸੇ ਤਰ੍ਹਾਂ ਕਣਕ ਸੁੱਕਣੀ ਪਾਈ ਹੋਈ ਸੀ। ਇਸ ਨੂੰ ਘਰ ਦੇ ਵਿੱਚ ਵੜ ਕੇ ਹੋਰ ਤਾਂ ਕੁਝ ਨਹੀਂ ਮਿਲਿਆ, ਇਹ ਕਣਕ ਦੀ ਬੋਰੀ ਮੋਢੇ ਦੇ ਉੱਪਰ ਧਰ ਕੇ ਲੈ ਗਿਆ ਆਰਾਮ ਨਾਲ। ਕਿਸੇ ਨੂੰ ਸ਼ੱਕ ਵੀ ਨਹੀਂ ਹੋਇਆ ਅਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ। ਇਹ ਤਾਂ ਇਸ ਨੂੰ ਕਣਕ ਦਿਸ ਗਈ ਸਾਹਮਣੇ, ਜੇ ਕੁਝ ਹੋਰ ਹੁੰਦਾ ਛੱਡਣਾ ਇਸ ਨੇ ਉਹ ਵੀ ਨਹੀਂ ਸੀ, ਕਿਉਂਕਿ ਇਹ ਚੋਰ ਚੋਰੀ ਪਿੱਛੇ ਕੁਝ ਵੀ ਕਰ ਸਕਦੇ ਨੇ। ਹੁਣ ਅਗਰ ਕੋਈ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨਾਲ ਇਹ ਕੀ ਕਰਦੇ ਨੇ ਤੁਸੀਂ ਆਪ ਹੀ ਜਾਣਦੇ ਹੋ। ਕਈ ਵਾਰ ਐਸੇ ਮੌਕਿਆਂ ਦੇ ਉੱਪਰ ਬੰਦੇ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣੇ ਪੈਂਦੇ ਨੇ, ਕਿਉਂਕਿ ਕਈ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆ ਚੁੱਕੇ ਨੇ। ਤਾਂ ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇਹ ਮੋਟਰਸਾਈਕਲ ਦੇ ਉੱਪਰ ਆਇਆ ਅਤੇ ਮੋਟਰਸਾਈਕਲ ਆਉਂਦਾ ਆਰਾਮ ਨਾਲ ਖੜਾ ਕੇ ਘਰ ਦੇ ਵਿੱਚ ਜਾਂਦਾ ਅਤੇ ਕਣਕ ਦੀ ਜਿਹੜੀ ਬੋਰੀ ਹੈ ਚੱਕ ਕੇ ਲੈ ਜਾਂਦਾ। ਅਤੇ ਪੁਲਿਸ ਵੀ ਇਹਨਾਂ ਚੋਰਾਂ ਤੋਂ ਪਰੇਸ਼ਾਨ ਆ, ਕਿਉਂਕਿ ਪੁਲਿਸ ਕਿੰਨਿਆਂ ਕੁ ਨੂੰ ਫੜੇ। ਇਹ ਤਾਂ ਤੁਹਾਨੂੰ ਆਪ ਹੀ ਸਾਵਧਾਨ ਰਹਿਣਾ ਪਵੇਗਾ। ਅਗਰ ਸੰਗਰੂਰ ਦੇ ਆਸ-ਪਾਸ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ ਬੰਦੇ ਦੀ ਅਗਰ ਤੁਹਾਨੂੰ ਪਹਿਚਾਣ ਹੁੰਦੀ ਹੈ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਜਾਂ ਤਾਂ ਆਪਣਾ ਨੰਬਰ ਦੇ ਦਿਓ ਜਾਂ ਫਿਰ ਤੁਸੀਂ ਇਸ ਬੰਦੇ ਦਾ ਦੱਸ ਦਿਓ ਕਿ ਇਹ ਬੰਦਾ ਹੈ ਕੌਣ ਆ, ਕਿੱਥੇ ਦਾ ਰਹਿਣ ਵਾਲਾ, ਕਿਉਂਕਿ ਕਈ ਵਾਰ ਵੀਡੀਓ ਦੇਖ ਕੇ ਆਪਾਂ ਨੂੰ ਬੰਦੇ ਦੀ ਪਹਿਚਾਣ ਆ ਜਾਂਦੀ ਆ, ਨਹੀਂ ਪਤਾ ਨਹੀਂ ਕਿੰਨਿਆਂ ਕੁ ਨਾਲ ਇਹ ਐਸੀਆਂ ਘਟਨਾ ਹੋਰ ਕਰੇਗਾ ਤੇ ਕਿੰਨੀਆਂ ਕੁ ਇਸ ਨੇ ਐਸੀਆਂ ਵਾਰਦਾਤਾਂ ਕੀਤੀਆਂ ਹੋਣਗੀਆਂ। ਕਈ ਵਾਰ ਘਰਾਂ ਦੇ ਵਿੱਚ ਕੱਲੀਆਂ ਬੀਬੀਆਂ ਹੁੰਦੀਆਂ ਨੇ, ਬੰਦੇ ਨਹੀਂ ਹੁੰਦੇ, ਕਿਉਂਕਿ ਇਹਨਾਂ ਦੇ ਹੌਸਲੇ ਐਨੇ ਬੁਲੰਦ ਨੇ, ਇਹ ਘਰ ਦੇ ਵਿੱਚ ਜਾ ਕੇ ਕੋਈ ਵੱਡੀ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਨੇ। ਤਾਂ ਮਿੱਤਰੋ, ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਸ਼ੇਅਰ ਕਰ ਦਿਓ। ਅਗਰ ਸੰਗਰੂਰ ਦੇ ਆਸ-ਪਾਸ ਦੇ ਰਹਿਣ ਵਾਲੇ ਹੋ ਜਾਂ ਫਿਰ ਸੰਗਰੂਰ ਦੇ ਆਸ-ਪਾਸ ਤੁਹਾਡੀ ਕੋਈ ਜਾਣ ਪਛਾਣ ਹੈ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਇਸ ਬੰਦੇ ਦੀ ਜਿਹੜੀ ਹੈਗੀ ਆ ਪਹਿਚਾਣ ਹੋ ਸਕੇ। ਤਾਂ ਮਿੱਤਰੋ, ਅਗਰ ਜੱਟ ਬਾਬੇ ਟੈਲੀਵਿਜ਼ਨ ਦੇ ਉੱਪਰ ਪਹਿਲੀ ਵਾਰ ਆਏ ਹੋ, ਜੱਟ ਬਾਬੇ ਟੈਲੀਵਿਜ਼ਨ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ। ਅਗਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ YouTube ਦੇ ਉੱਪਰ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਇੱਥੇ ਤੁਹਾਨੂੰ ਹੋਰ ਵੀ ਪੰਜਾਬ ਦੇ ਕਈ ਮੁੱਦੇ ਦੇਖਣ ਨੂੰ ਮਿਲਦੇ ਰਹਿੰਦੇ ਨੇ। ਧੰਨਵਾਦ, ਰੱਬ ਰਾਖਾ।